ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ ਵਿੱਚ ਆ। ਥੰਬਨੇਲ ਤੋਂ ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਪਤਾ ਚੱਲ ਗਿਆ ਹੋਣਾ ਕਿ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਤੇ ਲੈ ਕੇ ਆਏ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕੁਛ ਸ਼ਡਿਊਲ ਬਿਜੀ ਹੋਣ ਕਰਕੇ ਕਿੰਨ ਕਿੰਨੇ ਦਿਨਾਂ ਦੀ ਵੀਡੀਓ ਪਈ ਨਹੀਂ ਗੀ ਤੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਤਾਂ ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਪਤਾ ਕਿ ਇਸ ਚੈਨਲ ਤੇ ਆਪਾਂ ਗੁਰਬਾਣੀ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਹਾਂ ਤੇ ਵਾਹਿਗੁਰੂ ਅੱਜ ਵੀ ਗੁਰਬਾਣੀ ਸੰਬੰਧਿਤ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਨਾਲ ਵਾਹਿਗੁਰੂ ਜੀ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਨੀਆਂ ਕਿ ਜੋ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਗੁਰਬਾਣੀ ਅਨੁਸਾਰ, ਗੁਰਮਤਿ ਅਨੁਸਾਰ ਉਹ ਆਪਾਂ ਚੀਜ਼ ਉਹ ਚੀਜ਼ ਆਪਾਂ ਨੂੰ ਨਹੀਂ ਸੋਚਣੀ ਚਾਹੀਦੀ ਹੈਗੀ। ਤਾਂ ਵਾਹਿਗੁਰੂ ਜੀ ਆਪਾਂ ਦੱਸਾਂਗੇ ਤੁਹਾਨੂੰ ਕਿ ਜਿਸ ਤਰ੍ਹਾਂ ਸਰਦੀਆਂ ਪੈ ਰਹੀਆਂ ਅਤੇ ਕਈ ਸੰਗਤਾਂ ਹੁੰਦੀਆਂ, ਇਸ਼ਨਾਨ ਉਹਨਾਂ ਨੂੰ ਹੁੰਦਾ ਇਸ਼ਨਾਨ ਕਰਕੇ ਪਾਠ ਕਰਨਾ ਔਖਾ ਲੱਗਦਾ ਹੈਗਾ। ਤਾਂ ਆਪਾਂ ਕੁਛ ਗੱਲਾਂ ਬਾਤਾਂ ਦੱਸਾਂਗੇ ਕਿਹੜੀਆਂ ਗੱਲਾਂ ਬਾਤਾਂ ਦਾ ਆਪਾਂ ਧਿਆਨ ਰੱਖੀਏ, ਕਿਉਂਕਿ ਵਾਹਿਗੁਰੂ ਜੀ ਜੇਕਰ ਆਪਾਂ ਗੁਰਬਾਣੀ ਪੜ੍ਹ ਰਹੇ ਹਾਂ ਨਾ, ਗੁਰਬਾਣੀ ਪੜ੍ਹਨ ਦੇ ਨਾਲ ਨਾਲ ਜਿਹੜੀਆਂ ਜਿਹੜੀਆਂ ਚੀਜ਼ਾਂ ਦਾ ਤਿਆਗ ਕਰਨਾ ਜ਼ਿੰਦਗੀ ਦੇ ਵਿੱਚ ਉਹ ਆਪਾਂ ਨੂੰ ਜ਼ਰੂਰੀ ਹੈ, ਜਾਂ ਜਿਹੜੀਆਂ ਚੀਜ਼ਾਂ ਅਪਣਾਉਣੀਆਂ ਨੇ ਆਪਾਂ, ਜਿਵੇਂ ਨਿਮਰਤਾ, ਆਪਾਂ ਨੂੰ ਸਹਿਜ ਆਉਣਾ ਚਾਹੀਦਾ ਹੈਗਾ ਅਤੇ ਜਿਹੜੀ ਚੀਜ਼ ਜਿਵੇਂ ਹੰਕਾਰ, ਹਉਮੈ, ਇਹਨਾਂ ਦਾ ਆਪਾਂ ਤਿਆਗ ਕਰਨਾ ਚਾਹੀਦਾ ਹੈਗਾ ਅਤੇ ਇਹ ਆਪਾਂ ਨੂੰ ਜ਼ਰੂਰੀ ਹੈ ਵਾਹਿਗੁਰੂ ਜੀ, ਹੈ ਨਾ। ਅਤੇ ਗੁਰਬਾਣੀ ਪੜ੍ਹਨ ਨਾਲੋਂ ਵੀ ਇਹ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਗੁਰਬਾਣੀ ਜਿਹੜੀ ਆਪਾਂ ਪੜ੍ਹਦੇ ਹਾਂ ਵਾਹਿਗੁਰੂ ਜੀ, ਉਹ ਵੀ ਆਪਾਂ ਨੂੰ ਇਹ ਸਿਖਾਉਂਦੀ ਹੈ ਇਹ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਕਿਸ ਤਰ੍ਹਾਂ ਰਹਿਣਾ ਗਾ, ਕਿਸ ਸਲੀਕੇ ਨਾਲ ਗੱਲ ਕਰਨੀ ਹੈ, ਕਿ ਕਿਸ ਤਰ੍ਹਾਂ ਦਾ ਸੁਭਾਅ ਰੱਖਣਾ, ਕਿਸ ਕਿਸ ਤਰ੍ਹਾਂ ਬੋਲ ਚਾਲ ਆਪਣੀ ਰੱਖਣੀ, ਹੈ ਨਾ। ਇਸ ਤਰ੍ਹਾਂ ਜਿਹੜੀ ਗੁਰਬਾਣੀ ਆਪਾਂ ਨੂੰ ਸਿਖਾਉਂਦੀ ਹੈ। ਅਤੇ ਜੇਕਰ ਵਾਹਿਗੁਰੂ ਜੀ ਆਪਾਂ ਰੋਜ਼ ਦੇ ਦੋ ਦੋ ਚਾਰ ਚਾਰ ਘੰਟੇ ਆਪਾਂ ਚੌਂਕੜਾ ਲਾ ਲਾਉਂਦੇ ਹਾਂ, ਹੈ ਨਾ, ਪਰ ਆਪਣੇ ਜ਼ਿੰਦਗੀ ਦੇ ਵਿੱਚ ਬਦਲਾਵ ਕੋਈ ਨਹੀਂ ਹੋਇਆ ਗਾ, ਫਿਰ ਵਾਹਿਗੁਰੂ ਜੀ ਆਪਾਂ ਨੂੰ ਉਸ ਗੁਰਬਾਣੀ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ, ਕਿਉਂਕਿ ਗੁਰਬਾਣੀ ਜਿਹੜੀ ਹੈ ਉਹ ਆਪਾਂ ਨੂੰ ਜ਼ਿੰਦਗੀ ਦੇ ਅਸੂਲ ਦੱਸਦੀ ਹੈ, ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਰਹਿਣਾ ਹੈਗਾ, ਕਿਸ ਤਰ੍ਹਾਂ ਆਪਾਂ ਕੀ ਕਰਨ ਆਏ ਹਾਂ, ਇਹ ਚੀਜ਼ਾਂ ਦੱਸਦੀ ਹੈ, ਹੈ ਨਾ। ਤਾਂ ਵਾਹਿਗੁਰੂ ਜੀ ਜਿਹੜੇ ਜਿਹੜੀ ਸੰਗਤ ਹੈਗੀ ਹੈ ਕਹਿੰਦੀ ਕਿ ਜਿਵੇਂ ਸਰਦੀਆਂ ਦੇ ਵਿੱਚ ਇਸ਼ਨਾਨ ਕਰਨਾ ਔਖਾ ਲੱਗਦਾ ਗਾ, ਅੰਮ੍ਰਿਤ ਵੇਲੇ ਸੰਭਾਲਣਾ ਔਖਾ ਲੱਗਦਾ, ਪਾਠ ਕਰਨਾ ਔਖਾ ਲੱਗਦਾ, ਕਿਸੇ ਨੂੰ ਟਾਈਮ ਨਹੀਂ ਲੱਗਦਾ ਗਾ ਸਾਰਾ ਸਾਰਾ ਦਿਨ। ਤਾਂ ਵਾਹਿਗੁਰੂ ਜੀ ਤੁਸੀਂ ਕੁਛ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਗੱਲਾਂ ਦਾ ਤਿਆਗ ਕਰ ਦਿਓ ਜਿਹਦੇ ਨਾਲ ਆਪਣੀ ਭਗਤੀ ਵਾਲੇ ਪਾਸੇ ਜ਼ਿੰਦਗੀ ਆਪਣੇ ਆਪ ਲੱਗ ਜਾਂਦੀ ਹੈ। ਠੀਕ ਹੈ। ਕਈ ਇਨਸਾਨ ਵਾਹਿਗੁਰੂ ਜੀ ਤੁਸੀਂ ਦੇਖੇ ਹੋਣਗੇ ਵੀ ਉਹ ਕਦੇ ਗੁਰੂ ਘਰ ਵੀ ਨਹੀਂ ਜਾਂਦੇ, ਠੀਕ ਹੈ, ਅਤੇ ਕਦੇ ਉਹਨਾਂ ਨੇ ਪਾਠ ਪੂਜਾ ਵੀ ਨਹੀਂ ਕੀਤੀ ਗੀ, ਹੈ ਨਾ, ਫਿਰ ਵੀ ਬਹੁਤ ਉਹਨਾਂ 'ਤੇ ਕਿਰਪਾ ਹੁੰਦੀ ਹੈ। ਕੁਛ ਤਾਂ ਵਾਹਿਗੁਰੂ ਜੀ ਉਹਨਾਂ ਦੇ ਪਿਛਲੇ ਜਨਮ ਕਰ ਹੁੰਦੇ ਆ ਨਾ, ਪਿਛਲੇ ਜਨਮ ਦੇ ਵਿੱਚ ਕੁਛ ਨਾ ਕੁਛ ਉਹਨਾਂ ਨੇ ਚੰਗੇ ਕਰਮ ਕੀਤੇ ਹੁੰਦੇ ਆ। ਕੁਛ ਵਾਹਿਗੁਰੂ ਜੀ ਕਈ ਇਨਸਾਨ ਇਹੋ ਜਿਹੇ ਤੁਸੀਂ ਦੇਖੇ ਹੋਣਗੇ ਕਿ ਜਿਹੜੇ ਮਨ ਦੇ ਬੜੇ ਸੱਚੇ ਹੁੰਦੇ ਆ, ਜਿਹੜਾ ਬੜੀ ਚਾਹੇ ਉਹ ਗੁਰੂ ਘਰ ਨਹੀਂ ਜਾਂਦੇ, ਪਾਠ ਪੂਜਾ ਨਹੀਂ ਕਰਦੇ, ਪਰ ਨਾ ਇੱਕ ਉਹਨਾਂ ਦੇ ਵਿੱਚ ਇੱਕ ਭਗਤੀ ਵਾਲੀ ਭਾਵਨਾ ਹੁੰਦੀ ਹੈ, ਪਿਆਰ ਵਾਲੀ, ਮਿਲਵਰਤਨ ਵਾਲੀ ਭਾਵਨਾ ਹੁੰਦੀ ਹੈ, ਹੈ ਨਾ। ਅਤੇ ਉਹ ਚੀਜ਼ਾਂ ਦਾ ਵਾਹਿਗੁਰੂ ਜੀ ਆਪਾਂ ਨੂੰ ਬਹੁਤ ਜ਼ਿੰਦਗੀ 'ਤੇ ਅਸਰ ਪੈਂਦਾ ਗਾ। ਤਾਂ ਜਿਹੜੇ ਭੈਣ ਭਰਾ ਨਹੀਂ ਪਾਠ ਪੂਜਾ ਕਰਦੇ, ਉਹ ਵਾਹਿਗੁਰੂ ਜੀ ਤੁਸੀਂ ਸਵੇਰੇ ਉੱਠ ਕੇ ਮੂੰਹ ਹੱਥ ਧੋ ਕੇ ਸਰਬੱਤ ਦਾ ਭਲਾ ਮੰਗਿਆ ਕਰੋ। ਸਾਰਿਆਂ ਦਾ ਭਲਾ ਮੰਗਣਾ, ਸਭ ਲਈ ਸੁੱਖ ਸ਼ਾਂਤੀ ਮੰਗਣੀ ਹੈ, ਕਿਉਂਕਿ ਵਾਹਿਗੁਰੂ ਜੀ ਗੁਰਮਤਿ ਅਨੁਸਾਰ ਜੋ ਚੀਜ਼ ਆਪਾਂ ਮੰਗਦੇ ਹਾਂ ਨਾ, ਜਾਂ ਜੋ ਚੀਜ਼ ਆਪਾਂ ਕਿਸੇ ਨਾਲ ਕਰਦੇ ਹਾਂ, ਉਹ ਚਾ ਆਪਣੇ ਨਾਲ ਚਾਰ ਗੁਣਾ ਹੁੰਦਾ ਹੈਗਾ। ਠੀਕ ਹੈ। ਜੇਕਰ ਆਪਾਂ ਕਿਸੇ ਦਾ ਭਲਾ ਮੰਗਦੇ ਹਾਂ ਵਾਹਿਗੁਰੂ ਜੀ, ਫਿਰ ਆਪਣਾ ਵੀ ਭਲਾ ਹੀ ਹੋਊਗਾ। ਠੀਕ ਹੈ। ਤੇ ਕਿਸੇ ਦਾ ਬੁਰਾ ਨਾ ਮੰਗੋ, ਕਿਸੇ ਦੇ ਬੁਰੇ ਬਾਰੇ ਨਾ ਸੋਚੋ ਵਾਹਿਗੁਰੂ ਜੀ। ਜੇਕਰ ਤੁਸੀਂ ਪਾਠ ਪੂਜਾ ਨਹੀਂ ਕਰ ਰਹੇ, ਗੁਰੂ ਘਰਾਂ 'ਚ ਨਹੀਂ ਜਾ ਰਹੇ, ਤਾਂ ਇਹ ਗੱਲਾਂ ਜ਼ਰੂਰ ਕਰੋ। ਸਹਿਜ ਰੱਖੋ ਆਪਣੇ ਵਿੱਚ, ਨਿਮਰਤਾ ਰੱਖੋ, ਗੁੱਸੇ ਨੂੰ ਘਟਾਓ ਵਾਹਿਗੁਰੂ ਜੀ, ਹਉਮੈ ਨੂੰ ਘਟਾਓ ਵੱਧ ਤੋਂ ਵੱਧ, ਹੈ ਨਾ। ਅਤੇ ਸਰਬੱਤ ਦਾ ਸਵੇਰੇ ਉੱਠ ਕੇ ਨਾ ਸਰਬੱਤ ਦਾ ਭਲਾ ਮੰਗਿਆ ਕਰੋ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਸਰਬੱਤ ਦਾ ਭਲਾ ਕਰਨਾ, ਸਭ ਨੂੰ ਸੁੱਖ ਸ਼ਾਂਤੀਆਂ ਬਖਸ਼ਣੀਆਂ। ਇਹ ਸ਼ਬਦ ਜ਼ਰੂਰ ਕਿਹਾ ਕਰੋ, ਕਿਉਂਕਿ ਜੇਕਰ ਤੁਸੀਂ ਇਹ ਕਿਸੇ ਦਾ ਭਲਾ ਮੰਗਣ ਲੱਗ ਜਾਓਗੇ ਨਾ, ਆਪਣੇ ਆਪ ਪਰਮਾਤਮਾ ਨੇ ਤੁਹਾਡਾ ਭਲਾ ਕਰਨਾ ਸ਼ੁਰੂ ਕਰ ਦੇਣਾ। ਜਿਹੋ ਜਿਹਾ ਬੀਜੋਗੇ ਵਾਹਿਗੁਰੂ ਜੀ ਉਹੋ ਜਿਹਾ ਵੱਢੋਗੇ, ਇਹ ਤਾਂ ਤੁਹਾਨੂੰ ਸਭ ਨੂੰ ਇਸ ਕਹਾਵਤ ਬਾਰੇ ਪਤਾ ਹੈਗਾ, ਹੈ ਨਾ। ਅਤੇ ਇੱਕ ਵਾਹਿਗੁਰੂ ਜੀ ਮੈਂ ਪਹਿਲਾਂ ਵੀ ਇੱਕ ਵੀਡੀਓ ਵਿੱਚ ਇੱਕ ਰਾਜੇ ਦੀ ਜਿਹੜੀ ਕਥਾ ਸੁਣਾਈ ਸੀਗੀ ਸਾਖੀ, ਕਿ ਇੱਕ ਰਾਜੇ ਦੇ ਮਹਿਲਾਂ ਦੇ ਵਿੱਚ ਇੱਕ ਫਕੀਰ ਆਉਂਦਾ ਅਤੇ ਫਕੀਰ ਉਹਦੇ ਤੋਂ ਭੀਖ ਮੰਗਦਾ, ਹੈ ਨਾ। ਤਾਂ ਉਹ ਕਹਿੰਦਾ ਕਿ ਵੀ ਹੁਣ ਭੰਡਾਰਾ ਖਤਮ ਹੋ ਚੁੱਕਿਆ ਗਾ, ਵੀ ਕੁਛ ਨਹੀਂ ਹੈਗਾ ਗਾ। ਰਾਜਾ ਕਹਿੰਦਾ ਮੇਰੇ ਘਰੇ ਕੁਛ ਵੀ ਨਹੀਂ ਹੈਗਾ ਹੁਣ, ਵੀ ਸਾਰਾ ਭੰਡਾਰਾ ਤਾਂ ਖਤਮ ਹੋ ਚੁੱਕਿਆ ਗਾ। ਅਤੇ ਜਿਹੜਾ ਫਕੀਰ ਹੈ ਉਹ ਕਹਿੰਦਾ ਵੀ ਮੈਨੂੰ ਬਹੁਤ ਭੁੱਖ ਲੱਗੀ, ਮੈਨੂੰ ਕੁਛ ਨਾ ਕੁਛ ਦੇ ਦਿਓ, ਹੈ ਨਾ। ਅਤੇ ਜਿਹੜੇ ਉਹਦੇ ਰਾਜੇ ਦੇ ਨੌਕਰ ਹੁੰਦੇ ਆ, ਉਹ ਕਹਿੰਦੇ ਵੀ ਇਹ ਤਾਂ ਜਿੱਦ ਕਰੀ ਜਾਂਦੇ, ਇਹ ਤਾਂ ਕੁਛ ਨਾ ਕੁਛ ਮੰਗੀ ਜਾਂਦਾ। ਅਤੇ ਰਾਜਾ ਕਹਿੰਦਾ ਕਹਿੰਦਾ ਆਹ ਵੇ ਘੋੜੇ ਦੀ ਲਿੱਦ ਪਈ ਹੈ ਅਤੇ ਇਹ ਦੇ ਦਿਓ। ਅਤੇ ਜਿਹੜੇ ਉਹਦੇ ਨੌਕਰ ਹੁੰਦੇ ਆ ਅਤੇ ਉਹ ਘੋੜੇ ਦੀ ਲਿੱਦ ਉਹਦੀ ਝੋਲੀ 'ਚ ਪਾ ਦਿੰਦੇ ਆ, ਹੈ ਨਾ। ਜਿਹੜਾ ਫਕੀਰ ਹੁੰਦਾ ਵਾਹਿਗੁਰੂ ਜੀ, ਜਿਨ੍ਹਾਂ ਦੀ ਗੁਰੂ ਘਰ ਨਾਲ ਲੱਗੀ ਹੁੰਦੀ ਹੈ, ਗੁਰੂ ਨਾਲ ਪ੍ਰੀਤ ਲੱਗੀ ਹੁੰਦੀ ਹੈ, ਠੀਕ ਹੈ, ਉਹ ਕਿਸੇ ਨੂੰ ਬੁਰਾ ਭਲਾ ਨਹੀਂ ਕਹਿੰਦੇ ਗੇ ਉਹ, ਕਿਉਂਕਿ ਉਹ ਆਪਣੇ ਆਪ 'ਤੇ ਇਲਜ਼ਾਮ ਨਹੀਂ ਲੈਣਾ ਚਾਹੁੰਦੇ ਹੁੰਦੇ ਗੇ। ਉਹ ਮਾ ਮਾੜੇ ਸ਼ਬਦ ਦੇ ਆਪਦੇ ਮੂੰਹੋਂ ਨਹੀਂ ਕੱਢਦੇ ਗੇ ਉਹ, ਕਿਉਂਕਿ ਜੇ ਆਪਾਂ ਜਿਹੋ ਜਿਹੇ ਸ਼ਬਦ ਆਪਦੇ ਮੂੰਹੋਂ ਕੱਢਦੇ ਵਾਹਿਗੁਰੂ ਜੀ, ਉਹਦਾ ਆਪਾਂ ਨੂੰ ਪਾਪ ਲੱਗਦਾ ਹੈਗਾ, ਉਸੇ ਤਰ੍ਹਾਂ ਦਾ ਆਪਾਂ ਨੂੰ ਫਲ ਮਿਲਦਾ ਹੈਗਾ। ਅਤੇ ਵਾਹਿਗੁਰੂ ਜੀ, ਫਕੀਰ ਨੇ ਕੁਛ ਵੀ ਨਹੀਂ ਕਿਹਾ ਉੱਥੇ। ਅਤੇ ਫਿਰ ਉਹ ਉੱਥੇ ਨਾ ਉਵੇਂ ਸੱਤ ਬਚਨ ਕਹਿ ਕੇ, ਇੱਕ ਗੱਲ ਹੋਰ ਹੈ ਵਾਹਿਗੁਰੂ ਜੀ, ਜਿਹੜੀ ਸੱਤ ਬਚਨ ਦੇ ਵਿੱਚ ਬਰਕਤ ਹੈ ਨਾ, ਕਿਸੇ ਵਿੱਚ ਵੀ ਨਹੀਂ ਹੋਣੀ, ਜੋ ਸੱਤ ਬਚਨ ਦੇ ਵਿੱਚ ਬਰਕਤ ਹੈ, ਬਹੁਤ ਬਰਕਤ ਵਾਹਿਗੁਰੂ, ਹੈ ਨਾ। ਅਤੇ ਉਹ ਸੱਤ ਬਚਨ ਕਹਿ ਕੇ ਉਹ ਬਾਹਰ ਜਾ ਕੇ ਜਿੱਥੇ ਉਹਨੇ ਕੁਟੀਆ ਬਣਾਈ ਹੁੰਦੀ, ਉੱਥੇ ਉਹ ਲਿੱਦ ਸੱਟ ਦਿੰਦਾ ਗਾ, ਹੈ ਨਾ। ਅਤੇ ਫਿਰ ਕੀ ਹੁੰਦਾ ਵਾਹਿਗੁਰੂ ਜੀ, ਜਿਹੋ ਜਿਹਾ ਹੁਣ ਰਾਜੇ ਨੇ ਬੀਜਿਆ ਹੈ ਨਾ, ਉਹੋ ਜਿਹਾ ਹੀ ਹੋਣਾ ਹੁਣ। ਫਿਰ ਫਿਰ ਕੀ ਹੁੰਦਾ ਗਾ ਕਿ ਜਿਹੜਾ ਰਾਜਾ ਉਹ ਇੱਕ ਦਿਨ ਜੰਗਲ ਦੇ ਵਿੱਚ ਜਾਂਦਾ, ਜੰਗਲ 'ਚ ਜਾ ਕੇ ਨਾ ਉੱਥੇ ਉਹ ਗੁੰਮ ਹੋ ਜਾਂਦਾ ਗਾ ਅਤੇ ਉੱਥੇ ਉਹ ਕਿਸੇ ਤਰ੍ਹਾਂ ਉੱਥੇ ਬੇਹੋਸ਼ ਹੋ ਜਾਂਦਾ ਹੈਗਾ, ਠੀਕ ਹੈ। ਜਿਹੜੇ ਉਹਦੇ ਨੌਕਰ ਚਾਕਰ ਹੁੰਦੇ ਉਹ ਉਹਦੇ ਤੋਂ ਦੂਰ ਚਲੇ ਜਾਂਦੇ, ਉਹ ਇਕੱਲਾ ਰਹਿ ਜਾਂਦਾ ਹੈਗਾ ਅਤੇ ਇਕੱਲਾ ਉਹ ਐਵੇਂ ਬੇਹੋਸ਼ੀ ਦੇ ਵਿੱਚ ਪਿਆ ਹੁੰਦਾ ਗਾ ਅਤੇ ਉਹ ਫਕੀਰ ਜਿਹੜਾ ਉਹ ਲੰਘਿਆ ਜਾਂਦਾ ਗਾ ਉੱਥੋਂ, ਹੈ ਨਾ। ਅਤੇ ਫਕੀਰ ਪਾਣੀ ਪੂਣੀ ਛਿੜਕ ਕੇ ਉਹਨੂੰ ਉਠਾਉਂਦਾ ਗਾ, ਫਕੀਰ ਉਹਨੂੰ ਪਛਾਣ ਲੈਂਦਾ ਰਾਜੇ ਨੂੰ, ਹੈ ਨਾ। ਅਤੇ ਪਰ ਜਿਹੜਾ ਉਹ ਰਾਜਾ ਉਹ ਉਹਨੂੰ ਫਕੀਰ ਨੂੰ ਨਹੀਂ ਪਛਾਣਦਾ ਗਾ। ਫਿਰ ਜਿਹੜਾ ਰਾਜਾ ਉਹ ਉਹਨੂੰ ਕਹਿੰਦਾ ਵੀ ਮੈਂ ਇਸ ਤਰ੍ਹਾਂ ਗੁੰਮ ਹੋ ਗਿਆ, ਹੈ ਨਾ। ਅਤੇ ਫਕੀਰ ਕਹਿੰਦਾ ਵੀ ਚੱਲ ਤੂੰ ਮੇਰੇ ਨਾਲ ਚੱਲ। ਫਕੀਰ ਜਿਹੜਾ ਉਹਨੂੰ ਆਪਦੀ ਕੁਟੀਆ 'ਚ ਲੈ ਜਾਂਦਾ ਹੈਗਾ। ਜਦੋਂ ਉਹਨੂੰ ਕੁਟੀਆ ਦੇ ਵਿੱਚ ਲੈ ਕੇ ਜਾਂਦਾ ਤਾਂ ਉੱਥੇ ਬਹੁਤ ਲਿੱਦ ਪਈ ਹੁੰਦੀ ਹੈ ਨਾ। ਅਤੇ ਫਿਰ ਉਹ ਰਾਜਾ ਜਿਹੜਾ ਉਹ ਸੋਚਦਾ ਕਿ ਫਕੀਰ ਨੇ ਘੋੜੇ ਰੱਖੇ ਹੋਏ ਹੈ, ਵੀ ਕੋਈ ਤਬੇਲਾ ਹੈ ਇਹਦਾ, ਜਾਂ ਇਹ ਤਾਂ ਕੋਈ ਕਿਸੇ ਰਾਜੇ ਦਾ ਤਬੇਲਾ ਹੈ ਵੀ ਜਿਹੜੇ ਇੰਨੀ ਲਿੱਦ ਪਈ ਹੈ, ਵੀ ਇੰਨੇ ਇੰਨੇ ਘੋੜੇ ਰੱਖੇ ਹੋਏ ਆ, ਹੈ ਨਾ। ਫਿਰ ਉਹ ਫਕੀਰ ਨੂੰ ਪੁੱਛਦਾ, ਕਹਿੰਦਾ ਨਾ ਵੀ ਇਹ ਤੇਰੀ ਕੁਟੀਆ ਕਿ ਕੋਈ ਰਾਜੇ ਦਾ ਤਬੇਲਾ? ਫਿਰ ਉਹ ਫਕੀਰ ਕਹਿੰਦਾ ਵੀ ਨਹੀਂ, ਇਹ ਮੇਰੀ ਕੁਟੀਆ। ਕਹਿੰਦਾ ਫਿਰ ਇੰਨੀ ਲਿੱਦ ਕਿੱਥੋਂ ਆਈ? ਠੀਕ ਹੈ। ਫਿਰ ਉਹ ਫਕੀਰ ਉਹਨੂੰ ਦੱਸਦਾ ਕਿ ਤੂੰ ਮੈਨੂੰ ਪਛਾਣਿਆ ਨਹੀਂ, ਤੂੰ ਯਾਦ ਕਰ, ਮੇਰੀ ਝੋਲੀ 'ਚ ਤੂੰ ਕਿਸੇ ਟਾਈਮ ਲਿੱਦ ਪਾਈ ਸੀਗੀ, ਠੀਕ ਹੈ, ਅਤੇ ਉਹ ਵੱਧ ਵੱਧ ਕੇ ਇੰਨੀ ਹੋ ਗਈ। ਮਤਲਬ ਕਹਿਣ ਦਾ ਇਹ ਹੈ ਵਾਹਿਗੁਰੂ ਜੀ, ਜੋ ਆਪਾਂ ਬੋਲਾਂਗੇ ਨਾ ਉਹ ਆਪਾਂ ਨੂੰ ਹਜ਼ਾਰਾਂ ਗੁਣਾ 'ਚ ਮਿਲਦਾ, ਠੀਕ ਹੈ। ਜੇ ਆਪਾਂ ਚੰਗਾ ਬੋਲਾਂਗੇ ਤਾਂ ਚੰਗਿਆਈ ਹੀ ਮਿਲਣੀ, ਜੇ ਆਪਾਂ ਕਿਸੇ ਦਾ ਬੁਰਾ ਸੋਚਾਂਗੇ ਤਾਂ ਬੁਰਾ ਹੀ ਮਿਲਦਾ ਗਾ, ਠੀਕ ਹੈ। ਅਤੇ ਫਕੀਰ ਫਿਰ ਉਹਨੂੰ ਕਹਿੰਦਾ ਕਿ ਤੂੰ ਅਗਲੇ ਜਨਮ ਦੇ ਵਿੱਚ ਕੀੜਾ ਬਣੇਗਾ ਅਤੇ ਕੀੜਾ ਬਣ ਕੇ ਇਹ ਸਾਰੀ ਲਿੱਦ ਖਾਵੇਂਗਾ, ਠੀਕ ਹੈ। ਅਤੇ ਇਹ ਸੁਣ ਕੇ ਜਿਹੜਾ ਰਾਜਾ ਉਹ ਡਰ ਜਾਂਦਾ ਹੈਗਾ ਵੀ ਇਹ ਕੀ ਹੋਇਆ। ਫਿਰ ਉਹ ਫਕੀਰ ਤੋਂ ਕੁਛ ਨਾ ਕੁਛ ਪੁੱਛਦਾ ਵੀ ਕੋਈ ਨਾ ਕੋਈ ਹੀਲਾ ਵਸੀਲਾ ਮੈਨੂੰ ਦੱਸੋ।
ਠੀਕ ਹੈ, ਤਾਂ ਜੋ ਇਹ ਮੈਂ ਇਸੇ ਜਨਮ ਦੇ ਵਿੱਚ ਖਤਮ ਕਰ ਲਵਾਂ ਆਪਦਾ, ਹੈ ਨਾ। ਫਿਰ ਫਕੀਰ ਉਹਨੂੰ ਦੱਸਦਾ ਕਿ ਤੂੰ ਇਹੋ ਜਿਹਾ ਕੋਈ ਕੰਮ ਕਰ ਜਿਹਦੇ ਨਾਲ ਤੈਨੂੰ ਲੋਕ ਮਾੜਾ ਕਹਿਣ, ਅਤੇ ਜਦੋਂ ਲੋਕ ਤੇਰੀ ਬੁਰਿਆਈ ਕਰਨਗੇ ਉਵੇਂ ਉਵੇਂ ਤੇਰੀ ਲਿੱਦ ਖਤਮ ਹੋਊਗੀ ਇਹ, ਠੀਕ ਹੈ। ਫਿਰ ਉਹ ਕੀ ਕਰਦਾ ਹੈਗਾ ਕਿ ਸ਼ਰਾਬ ਪੀ ਕੇ ਲੋਕਾਂ ਦੇ ਬੂਹੇ ਬਾਰੀਆਂ ਭੰਨਦਾ, ਹੈ ਨਾ, ਅਤੇ ਇਸ ਤਰ੍ਹਾਂ ਜਿਹੜੇ ਲੋਕ ਉਹਦੀ ਬੁਰਿਆਈ ਕਰਦੇ ਹੈ, ਠੀਕ ਹੈ, ਬੁਰਿਆਈ ਕਰਦੇ ਹੈ, ਅਤੇ ਉਸ ਤਰ੍ਹਾਂ ਕਾਫੀ ਟਾਈਮ ਬਾਅਦ ਉਹ ਆਉਂਦਾ ਜਦੋਂ ਫਕੀਰ ਕੋਲ ਵਾਪਸ, ਤਾਂ ਥੋੜ੍ਹੀ ਜਿਹੀ ਬੱਠਲ ਕੁ ਜਿੰਨੀ ਜਿਹੜੀ ਲਿੱਦ ਉਹ ਬਚ ਜਾਂਦੀ ਹੈ। ਫਿਰ ਫਕੀਰ ਉਹਨੂੰ ਕਹਿੰਦਾ, ਉਹ ਫਕੀਰ ਨੂੰ ਪੁੱਛਦਾ ਕਿ ਸਾਰਿਆਂ ਤੋਂ ਮੈਂ ਨਿੰਦਿਆ ਕਰਵਾ ਲਈ ਹੈ ਵੀ ਇਹ ਮੇਰੇ ਕੋਲ ਇਹ ਕਿਵੇਂ ਬਚ ਗਈ ਹੈ, ਹੈ ਨਾ। ਅਤੇ ਫਕੀਰ ਉਹਨੂੰ ਕਹਿੰਦਾ ਵੀ ਇਹ ਤੈਨੂੰ ਖਾਣੀ ਹੀ ਪੈਣੀ ਹੈ, ਠੀਕ ਹੈ। ਅਤੇ ਕਹਿੰਦਾ ਉਹ ਫਿਰ ਉਹਨੂੰ ਪੁੱਛਦਾ ਵੀ ਇਹ ਲਿੱਦ ਬਚ ਕਿਵੇਂ ਗਈ? ਕਹਿੰਦਾ ਵੀ ਇੱਕ ਤੇਰੇ ਜਿਹੜੇ ਪਰਜਾ ਨਾ ਤੇਰੀ, ਉਹਦੇ ਵਿੱਚ ਇੱਕ ਸਾਧੂ ਫਕੀਰ ਹੈਗਾ ਕੋਈ, ਜਿਹਨੇ ਤੇਰੀ ਨਿੰਦਿਆ ਨਹੀਂ ਕੀਤੀ ਗੀ। ਤੂੰ ਬੇਸ਼ੱਕ ਕਿੰਨੇ ਮਰਜ਼ੀ ਬੁਰੇ ਕੰਮ ਕੀਤੇ ਹੈ, ਨੰਗੀਆਂ ਜਿਹੜੀਆਂ ਲੇਡੀਜ਼ ਵੀ ਨਚਾਈਆਂ ਨੇ, ਤੂੰ ਸ਼ਰਾਬ ਪੀ ਕੇ ਬੋਤਲਾਂ ਵੀ ਭੰਨੀਆਂ ਨੇ, ਲੋਕਾਂ ਦੇ ਘਰ ਵੀ ਭੰਨੇ ਆ, ਹੈ ਨਾ, ਗਾਲਾਂ ਵੀ ਕੱਢੀਆਂ ਨੇ, ਪਰ ਉਹਨੇ ਤੇਰੀ ਨਿੰਦਿਆ ਨਹੀਂ ਕੀਤੀ ਗੀ। ਜੇਕਰ ਉਹ ਤੇਰੀ ਨਿੰਦਿਆ ਕਰ ਦਿੰਦਾ ਤਾਂ ਇਹ ਤੇਰਾ ਖਤਮ ਹੋ ਜਾਂਦਾ, ਹੈ ਨਾ। ਫਿਰ ਉਹ ਕਹਿੰਦਾ, ਫਕੀਰ ਉਹਨੂੰ ਕਹਿੰਦਾ ਕਿ ਤੈਨੂੰ ਉਹਦੇ ਤੋਂ ਨਿੰਦਿਆ ਕਰਾਉਣੀ ਪੈਣੀ, ਫਿਰ ਤੇਰਾ ਇਹ ਖਤਮ ਹੋਣਾ, ਨਹੀਂ ਤਾਂ ਤੈਨੂੰ ਇਹ ਅਗਲੇ ਜਨਮ ਦੇ ਵਿੱਚ ਕੀੜਾ ਬਣਨਾ ਹੀ ਪੈਣਾ ਅਤੇ ਤੈਨੂੰ ਖਾਣਾ ਹੀ ਪੈਣਾ ਇਹ। ਫਿਰ ਉਹ ਕਹਿੰਦਾ ਵੀ ਕੋਈ ਨਹੀਂ, ਮੈਂ ਉਹਦੇ ਤੋਂ ਨਿੰਦਿਆ ਕਰਾ ਲੈਂਦਾ। ਉਹ ਉਹਦੇ ਜਾਂਦਾ ਉੱਥੇ, ਠੀਕ ਹੈ, ਉਹ ਬਹੁਤ ਬੂਹੇ ਬਾਰੀਆਂ ਭੰਨਦਾ, ਬਹੁਤ ਕੁਛ ਕਰਦਾ ਹੈਗਾ ਉਹ। ਅਤੇ ਪਰ ਜਿਹੜੇ ਉਹ ਸਾਧੂ ਫਕੀਰ ਹੁੰਦਾ ਵਾਹਿਗੁਰੂ ਜੀ, ਉਹਦੀ ਪਰਮਾਤਮਾ ਨਾਲ ਲੱਗੀ ਹੁੰਦੀ ਹੈ ਲਿਵ, ਉਹਨੂੰ ਉਹ ਬ੍ਰਹਮ ਗਿਆਨੀ ਹੁੰਦਾ ਹੈਗਾ, ਉਹਨੂੰ ਸਭ ਕੁਛ ਪਤਾ ਹੁੰਦਾ ਇਸ ਚੀਜ਼ ਦਾ। ਅਤੇ ਫਿਰ ਉਹ ਬਾਹਰ ਆ ਕੇ ਕਹਿੰਦਾ, ਜਿਹੜਾ ਰਾਜਾ ਉਹਨੂੰ ਕਹਿੰਦਾ ਵੀ ਤੂੰ ਮੇਰੀ ਨਿੰਦਿਆ ਕਰ, ਉਹ ਕਹਿੰਦਾ ਮੈਂ ਤੇਰੀ ਨਿੰਦਿਆ ਨਹੀਂ ਕਰਨੀ। ਫਿਰ ਉਹ ਉਹਨੂੰ ਕਹਿੰਦਾ ਕਹਿੰਦਾ ਵੀ ਤੂੰ ਇਹ ਤੂੰ ਕੀ ਚਾਹੁੰਦਾ ਵੀ ਜਿਹੜੀ ਤੇਰੇ ਹਿੱਸੇ ਦੀ ਲਿੱਦ ਮੈਂ ਖਾਵਾਂ? ਮੈਂ ਕਿਉਂ ਖਾਵਾਂ? ਕਿਉਂਕਿ ਉਹ ਬ੍ਰਹਮ ਗਿਆਨੀ ਜਿਹੜਾ ਸੀ ਸਾਧੂ ਫਕੀਰ, ਉਹ ਜਾਣਦਾ ਸੀਗਾ ਕਿ ਜੇ ਮੈਂ ਬੁਰਾ ਭਲਾ ਕਿਹਾ ਤਾਂ ਮੇਰੇ 'ਤੇ ਪਾਪ ਚੜ੍ਹ ਜਾਣਾ, ਫਿਰ ਮੈਨੂੰ ਖਾਣੀ ਪੈਣੀ ਹੈ, ਹੈ ਨਾ। ਕਿਉਂ ਇਸ ਤਰ੍ਹਾਂ ਹੈ ਵਾਹਿਗੁਰੂ ਜੀ, ਫਿਰ ਆਪਾਂ ਜਿਵੇਂ ਕਿਸੇ ਦਾ ਸੋਚਾਂਗੇ, ਕਿਸੇ ਦਾ ਬੁਰਾ ਸੋਚਾਂਗੇ ਤਾਂ ਆਪਣੇ ਨਾਲ ਬੁਰਾ ਹੀ ਹੋਣਾ ਗਾ। ਤਾਂ ਕਰਕੇ ਵਾਹਿਗੁਰੂ ਜੀ, ਜੇਕਰ ਤੁਸੀਂ ਪਾਠ ਪੂਜਾ ਨਹੀਂ ਕਰਦੇ, ਗੁਰੂ ਘਰਾਂ ਦੇ ਵਿੱਚ ਨਹੀਂ ਜਾਂਦੇ, ਤਾਂ ਇੱਕ ਗੱਲ ਪੱਲੇ ਜ਼ਰੂਰ ਬੰਨ੍ਹ ਲਓ ਕਿ ਕਿਸੇ ਦਾ ਬੁਰਾ ਭਲਾ, ਕਿਸੇ ਦਾ ਨਾ ਬੁਰਾ ਨਾ ਸੋਚਿਆ ਕਰੋ। ਸਵੇਰੇ ਉੱਠ ਕੇ ਵਾਹਿਗੁਰੂ ਜੀ ਮੂੰਹ ਹੱਥ ਧੋ ਕੇ, ਹੱਥ ਜੋੜ ਕੇ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਕੇ ਪੰਜ ਮਿੰਟ ਸਰਬੱਤ ਦਾ ਭਲਾ ਮੰਗਣਾ, ਸਭ ਦਾ ਭਲਾ ਮੰਗਣਾ। ਰਾਤ ਨੂੰ ਸੌਣ ਲੱਗਿਆ ਵੀ ਵਾਹਿਗੁਰੂ ਜੀ ਸਰਬੱਤ ਦਾ ਭਲਾ ਮੰਗ ਕੇ ਹੀ ਸੌਣਾ ਹੈਗਾ, ਫਿਰ ਤੁਹਾਡੀ ਸਾਰੇ ਤਰ੍ਹਾਂ ਦੀਆਂ ਅਰਦਾਸਾਂ ਜ਼ਰੂਰ ਪੂਰੀਆਂ ਕਰਨਗੇ ਪਰਮਾਤਮਾ। ਅਤੇ ਇਹ ਸੀ ਵਾਹਿਗੁਰੂ ਜੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।